'ਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਦੁਨੀਆਦਾਰੀ ਤੇ ਮੈਂ ਹਾਂ ravindersinghrobin। ਅਸੀਂ ਹਰ ਹਫ਼ਤੇ ਉਹਨਾਂ ਕੁਝ ਖਬਰਾਂ ਦੇ ਉੱਤੇ ਵਿਸਤਾਰ ਨਾਲ ਚਰਚਾ ਕਰਦੇ ਹਾਂ ਜਿਹੜੀਆਂ ਦੁਨੀਆ ਵਿੱਚ ਵਾਪਰੀਆਂ ਹੁੰਦੀਆਂ ਹਨ। ਅੱਜ ਅਸੀਂ ਗੱਲ ਕਰਾਂਗੇ ਕਤਰ ਔਰ ਭਾਰਤ ਦੇ ਰਾਜਨੀਤਿਕ ਅਤੇ ਵਪਾਰਕ ਰਿਸ਼ਤਿਆਂ ਬਾਰੇ, ਜਿਹਦਾ ਕੇਂਦਰ ਬਿੰਦੂ ਹੈ ਕਤਰ ਦੇ ਸ਼ੇਖ ਅਲਥਾਨੀ ਦਾ ਭਾਰਤ ਦੌਰਾ। ਇਹ ਦੌਰਾ ਸਿਰਫ ਇੱਕ ਰਿਵਾਇਤੀ ਯਾਤਰਾ ਹੀ ਨਹੀਂ, ਸਗੋਂ ਨਵੀਂ ਦਿੱਲੀ ਵੱਲੋਂ ਕਤਰ ਨਾਲ ਸਾਂਝੇ ਮੌਕੇ ਸਿਰਜਣ ਦਾ ਇੱਕ ਨਵਾਂ ਰਸਤਾ ਖੋਲ੍ਹਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਕਤਰ ਦੇ ਅਮੀਰ ਸ਼ੇਖ ਤਾਮਿਮ ਬਿਨ ਹਾਮਦ ਅਲ ਥਾਨੀ 2 ਰੋਜ਼ਾ ਦੌਰੇ ਤੇ ਭਾਰਤ ਆਏ ਹੋਏ ਸਨ। ਆਪਣੇ 2 ਰੋਜ਼ਾ ਦੌਰੇ ਦੇ ਦੌਰਾਨ ਸ਼ੇਖ ਅਲ ਥਾਨੀ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਵਿਦੇਸ਼ ਮੰਤਰੀ ਡਾਕਟਰ ਜੈ ਸ਼ੰਕਰ ਨਾਲ ਮੁਲਾਕਾਤ ਕੀਤੀ ਔਰ ਇਹਨਾਂ ਮੁਲਾਕਾਤਾਂ ਦੇ ਦੌਰਾਨ ਕਈ ਮੁੱਦਿਆਂ ਦੇ ਉੱਤੇ ਚਰਚਾ ਵੀ ਹੋਈ ਔਰ ਕੁਝ ਸਮਝੌਤਿਆਂ ਦੇ ਉੱਤੇ ਦਸਤਖਤ ਵੀ ਕੀਤੇ ਗਏ।
मेरे लिए खुशी की बात है कि आज 10 वर्ष के बाद मुझे भारत में मेरे ब्रदर का स्वागत करने का मुझे सौभाग्य मिला है। मैंने हमेशा आप में भारत के एक सच्चे मित्र के रूप में महसूस किया है। आपकी यात्रा से हमारे संबंधों का एक नया और सुनहरा अध्याय जुड़ रहा है। यह अत्यंत खुशी की बात है कि आपकी यात्रा से हम अपने गहरे और ऐतिहासिक संबंधों को स्ट्रेटेजिक पार्टनरशिप के सूत्र में बांध रहे हैं।
ਭਾਰਤ ਔਰ ਕਤਰ ਦੇ ਵਿਚਕਾਰ ਵਪਾਰਕ ਸਾਂਝ, ਖਾਸ ਕਰਕੇ ਐਨਰਜੀ ਸਪਲਾਈ, ਗੈਸ ਦੇ ਆਯਾਤ ਨਿਰਯਾਤ ਅਤੇ ਨਿਵੇਸ਼ ਦੇ ਮਾਮਲਿਆਂ ਤੇ ਬੇਹੱਦ ਉਮੀਦਾਂ ਜਾਗ ਰਹੀਆਂ ਹਨ। ਕਤਰ, ਜੋ ਕਿ ਏਸ਼ੀਆ ਵਿੱਚ ਇੱਕ ਇੰਪੋਰਟੈਂਟ ਐਨਰਜੀ ਸਪਲਾਇਰ ਹੈ ਔਰ ਇਹਦੇ ਇਲਾਵਾ ਭਾਰਤ ਦੇ ਨਾਲ ਪੁਰਾਣੇ ਸੰਬੰਧ ਇਹਦੇ ਨਾਲ ਸਥਾਪਿਤ ਹਨ, ਭਾਰਤ ਦੀ ਲਗਾਤਾਰ ਵੱਧਦੀ ਹੋਈ ਐਨਰਜੀ ਮੰਗ ਨੂੰ ਪੂਰਾ ਕਰਨ ਲਈ ਇੱਕ ਖਾਸ ਭੂਮਿਕਾ ਨਿਭਾ ਸਕਦਾ ਹੈ।
His Highness the Sheikh Tamim bin Hamad Al Thani, the Emir of the State of Qatar, is on a state visit to India on 17th and 18th February at the invitation of the Honorable Prime Minister of India, Shri Narendra Modi. He arrived in New Delhi yesterday evening. As you are all aware, Honorable Prime Minister made a special gesture to receive His Highness at the airport. This shows not only the strength of the relations between the two countries, but also the high personal regard that both the leaders have for each other. Both leaders recalled the historic trade linkages, deep-rooted people-to-people ties, and robust bilateral relations between both the countries. They expressed the desire for further expanding and deepening of the multifaceted relationship between the two countries. Both sides have today agreed to elevate the relationship to a strategic partnership, and India and Qatar have signed an agreement in this regard today.
Trade, investment and energy were among the major topics of discussion between the two leaders today. The trade today between India and Qatar is about US$14 billion annually. Both sides have agreed to set a target to double this in the next 5 years. Qatar is also an important partner for investments in India. The Qatar's sovereign wealth fund, the Qatar Investment Authority, currently has about US$1.5 billion FDI in India in sectors like retail, power, IT, education, health, affordable housing, etc.
ਨਵੀਂ ਦਿੱਲੀ ਕਤਰ ਨਾਲ ਜਿਹੜੇ ਨਵੇਂ ਸੰਬੰਧ ਸਿਰਜ ਰਹੀ ਹੈ, ਉਹ ਸਿਰਫ ਇੱਕੋ ਦਿਸ਼ਾ ਵੱਲ ਨਹੀਂ, ਸਗੋਂ ਸਾਰੇ ਖੇਤਰਾਂ ਵਿੱਚ ਭਾਰਤ ਲਈ ਇੱਕ ਵੱਡੇ ਮੌਕੇ ਲਿਆਉਣ ਵਾਲੀ ਹੈ। ਇਸ ਦੌਰੇ ਤੋਂ ਇਹ ਗੱਲ ਸਾਫ਼ ਜ਼ਾਹਿਰ ਹੋ ਗਈ ਹੈ ਕਿ ਕਤਰ ਦੇ ਭਾਰਤ ਨਾਲ ਗਹਿਰੇ ਰਿਸ਼ਤੇ ਨਾ ਸਿਰਫ ਐਨਰਜੀ ਸਪਲਾਈ ਨੂੰ ਸਥਿਰ ਕਰਨਗੇ, ਸਗੋਂ ਰਾਜਨੀਤਿਕ ਸਬੰਧਾਂ ਦੇ ਤਹਿਤ ਅੰਤਰਰਾਸ਼ਟਰੀ ਸਟੇਜਿਸ ਤੇ ਭਾਰਤ ਦੀ ਪਹਿਚਾਣ ਨੂੰ ਹੋਰ ਵੀ ਮਜ਼ਬੂਤ ਕਰਨਗੇ। ਪਿਛਲੇ 2 ਹਫ਼ਤਿਆਂ 'ਚ ਅਮਰੀਕਾ ਨੇ ਆਪਣੀ ਨਵੀਂ ਇਮੀਗ੍ਰੇਸ਼ਨ ਪਾਲਿਸੀ ਦੇ ਮੁਤਾਬਕ ਤਕਰੀਬਨ 300 ਭਾਰਤੀਆਂ ਨੂੰ ਭਾਰਤ ਵਾਪਸ ਭੇਜ ਦਿੱਤਾ। ਇਹ ਉਹ ਲੋਕ ਨੇ ਜਿਨ੍ਹਾਂ ਦੇ ਕੋਲ ਅਮਰੀਕਾ 'ਚ ਰਹਿਣ ਵਾਸਤੇ ਕਾਨੂੰਨੀ ਦਸਤਾਵੇਜ਼ ਨਹੀਂ ਸਨ ਤੇ ਕਿਹਾ ਜਾ ਰਿਹਾ ਹੈ ਕਿ ਇਹ ਗਿਣਤੀ ਹਜ਼ਾਰਾਂ ਵਿੱਚ ਹੋ ਸਕਦੀ ਹੈ। ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਆਉਣ ਵਾਲੇ ਲੋਕਾਂ ਨੇ ਲੱਖਾਂ ਰੁਪਏ ਖਰਚ ਕਰ ਦਿੱਤੇ ਸਨ। ਸਰਕਾਰਾਂ ਦਾ ਦਾਅਵਾ ਹੈ ਕਿ ਉਹ ਇਹਨਾਂ ਲੋਕਾਂ ਦੀ ਮਦਦ ਕਰੇਗੀ, ਪਰ ਨਾਲ ਹੀ ਨਾਲ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਗੈਰ ਕਾਨੂੰਨੀ ਇਮੀਗ੍ਰੇਸ਼ਨ ਦਾ ਧੰਦਾ ਚਲਾਉਣ ਵਾਲੇ ਨੈਟਵਰਕ ਨੂੰ ਕਿਵੇਂ ਖਤਮ ਕੀਤਾ ਜਾਵੇ ਅਤੇ ਨੌਜਵਾਨਾਂ ਨੂੰ ਇਸ ਜਾਲ ਤੋਂ ਕਿਸ ਤਰੀਕੇ ਬਚਾਇਆ ਜਾਵੇ। ਇਸ ਸੰਬੰਧ ਵਿੱਚ ਅਸੀਂ ਜਾਣੇ ਮਾਨੇ ਫਿਲਮੀ ਅਦਾਕਾਰ ਰਜ਼ਾ ਮੁਰਾਦ ਨਾਲ ਗੱਲ ਕੀਤੀ, ਜੋ ਕਿ ਇਸ ਦੇ ਉੱਤੇ ਅਵੇਅਰਨੈਸ ਡਰਾਈਵ ਚਲਾਉਣਾ ਚਾਹੁੰਦੇ ਹਨ। आपको सबसे पहले ये जो बच्चे, हमारे नौजवान बाहर जाना, तो अलग अलग इश्यूज इसमें पॉपअप हुए। कोई कह रहा है उन्हें हथकड़ियाँ लगा के क्यों भेजा, उन्हें आर्मी जहाज में क्यों क्यों भेजा। तो ये दो तीन क्वेश्चंस इसमें साथ जुड़े हैं। तो आप इस सारे प्रकरण को किस ढंग से देखते हैं?
देखिए, सबसे पहली बात तो ये है कि जो बात गैर कानूनी है, जो बात गलत है, वो गलत है, उसको हम जस्टिफाई नहीं कर सकते। पहली बात यह है कि अगर आप 50-60 लाख या 1 करोड़ रुपया जमा करके आप गैर कानूनी तौर से आप बाहर जाते हैं, अब इतना पैसा अगर आप इकट्ठा यहाँ कर सकते हैं तो उस पैसे से आप एक यहीं कारोबार शुरू कर सकते हैं।
आप इतना पैसा खर्च कर रहे हैं और हर वक्त आपके सर पे तलवार लटक रही है कि कब पकड़े जाएंगे। कई बार <clears throat> आप दो दो दिन पैदल चलते हैं और वो जो मैक्सिको का बॉर्डर है, उसकी जो दीवार है, उसे फांद कर जाते हैं और अल्टीमेटली आप पकड़े जाते हैं। और अगर आप पकड़े भी नहीं जाते हैं तो आप वहाँ पे और जॉब्स करते हैं, डिश वॉशिंग कर रहे हैं या फिर आप किसी पेट्रोल पंप पर सर्विस कर रहे हैं। और उसका जो मेहनताना भी है, क्योंकि आप इलीगल रिफ्यूजी हैं, मेहनताना भी उनको बहुत कम मिलता है। तो पहली बात यह है कि यहाँ के जो एजेंट्स होते हैं वो इन्हें सब्ज बाग दिखाते हैं कि ऐसा होगा, ऐसा होगा, रुपए पैसे की बारिश हो जाएगी, आप एक बहुत ही सुखमय जीवन गुजारेंगे। अब वो जो बच्चा है वो खुद तो कमाता नहीं है, कसूर घर वालों का भी है। वो घर वालों के सामने एक पेशकश रखता है कि ऐसा ऐसा हो सकता है अगर मैं चला जाऊं। घर वाले ज़मीन बेचकर, माएँ अपने जेवर बेचकर उनके लिए रुपया इकट्ठा करती हैं और उन्हें दे देती हैं। उनको ये तो मालूम होना चाहिए कि किस तरीके से जा रहा है वो, किस रूट से जा रहा है, उसके पास प्रॉपर डॉक्यूमेंट्स नहीं है, और अगर वो पकड़ा जाएगा तो उसका क्या असर होगा। और विडंबना की बात यह है कि हमारा पंजाब जो है वो सबसे खुशहाल सूबा है। यहाँ तो बहुत कुछ है करने के लिए, यहाँ आप खेती कर सकते हैं। आज आप हाईवे पे जाइए, एक से एक आपको रेस्टोरेंट दिखाई देगा और ऐसा लगता है कि हम किसी लंदन के हम एक सबब में आ गए हैं। पैसा है लोगों के पास, लेकिन ये जो वबा एक फैल गई है बाहर जाने की, ये बड़ी खतरनाक है।
तो कैसे रोका जा सकता है इस, या अवेयरनेस जनरेट की जा सकती है अपने देश के लिए, अपने आप के लिए?
जी, तो बस यही है कि आदमी गुमराह हो जाता है, सब्ज बाग देख के उसकी आंखें चौंधिया जाती हैं। तो अवेयरनेस पैदा करना बहुत ज़रूरी है और जब तक माँ बाप ना चाहें बच्चा नहीं जा सकता। माँ बाप को भी अपने बच्चों को डिस्करेज करना चाहिए कि तुम गैर कानूनी तौर पर जा रहे हो।
तो एक इसके साथ कुछ इशू पॉपअप हुए जब ये जहाज़ में आए हैं, तो कुछ पॉलिटिशियंस ने ये बातें उठाई, आर्मी जहाज़ में क्यों भेज रहे हैं, हथकड़ियाँ क्यों पहनाई जा रही हैं।
जी।
अभी दो लड़कों के बारे में जिक्र आया कि उनकी पगड़ियाँ वहाँ पे उतारनी पड़ी लॉ ऑफ the land के कारण।
नहीं, ये बात जो है मैं बिल्कुल इसके ख़िलाफ़ हूँ।
देखिए, ऐसा है, हमारे मुल्क में तो सिख कौम को प्लेन में किरपान ले जाने की भी इजाज़त है, और अगर आप उनकी पगड़ी उतार रहे हैं तो आप उनको पटका तो दे सकते हैं। देखिए, हमारे मुल्क में भी कुछ पड़ोसी मुल्क के बाशिंदे आ जाते हैं, हम कभी हथकड़ी पहनाकर या पाँवों में बेड़ियां डालकर उनको नहीं भेजते हम। वो हमारा कल्चर नहीं है। ये बात जो है, मैं इसके खिलाफ हूँ। मैंने जैसे पहले ही आपसे अर्ज किया कि जो बात गलत है, उन्होंने गलती की है, हमारे बच्चों ने गलती की है, लेकिन वो टेररिस्ट नहीं है, वो कातिल नहीं है। वो आ गए, जिस तरीके से आए, गलत तरीके से गए वहां पे, हम मानते हैं इस बात को, लेकिन जिस तरीके से उनके साथ ये बुरा सुलूक किया गया, ये बहुत गलत है।
ਸਰਕਾਰੀ ਅਦਾਰੇ ਆਪਣੇ ਵੱਲੋਂ ਤੇ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਨੈਟਵਰਕ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਸਮਾਜ ਦੇ ਹਰ ਵਰਗ ਨੂੰ ਇਹਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੀਦਾ ਹੈ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਗਲਤ ਰਸਤੇ ਤੇ ਜਾਣ ਤੋਂ ਰੋਕਿਆ ਜਾ ਸਕੇ। ਪਾਕਿਸਤਾਨ ਇੱਕ ਵੱਡੇ ਸੰਕਟ ਦਾ ਸਾਹਮਣਾ ਕਰ ਰਿਹਾ ਹੈ, ਕਿਉਂਕਿ ਬਲੋਚਿਸਤਾਨ ਵਿੱਚ ਬਗਾਵਤ ਅਤੇ ਹਿੰਸਾ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਖਬਰਾਂ ਮੁਤਾਬਕ ਪਿਛਲੇ ਦਿਨਾਂ 'ਚ ਬਲੋਚਿਸਤਾਨ ਦੇ ਥਰਕਾਨ ਜ਼ਿਲ੍ਹੇ ਦੇ ਰਦਕਾਨ ਇਲਾਕੇ ਦੇ ਵਿੱਚ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਵਾਹਨ ਦੇ ਉੱਤੇ ਹਮਲਾ ਹੋ ਗਿਆ ਸੀ, ਜਿਸ ਹਮਲੇ ਵਿੱਚ ਘੱਟੋ-ਘੱਟ 7 ਪੰਜਾਬੀ ਨਾਗਰਿਕਾਂ ਦੀ ਜਾਨ ਚਲੀ ਗਈ ਔਰ ਕਈ ਲੋਕ ਜ਼ਖਮੀ ਹੋ ਗਏ। ਇਹ ਵਹੀਕਲ ਉਹਨਾਂ ਯਾਤਰੀਆਂ ਨੂੰ ਲੈ ਕੇ ਕੋਇਟਾ ਤੋਂ ਮੁਲਤਾਨ ਜਾ ਰਿਹਾ ਸੀ, ਜਦੋਂ ਅਣਪਛਾਤੇ ਹਥਿਆਰਬੰਦ ਲੋਕਾਂ ਨੇ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਇੱਕ ਗਵਾਹ ਨੇ ਦੱਸਿਆ ਕਿ ਹਮਲਾਵਰ ਪੂਰੀ ਸੋਚ ਸਮਝ ਕੇ ਆਪਣਾ ਹਮਲਾ ਕਰ ਰਹੇ ਸਨ, ਜਿਸ ਕਾਰਨ ਮਾਹੌਲ ਹੋਰ ਵੀ ਖਤਰਨਾਕ ਬਣਦਾ ਜਾ ਰਿਹਾ ਹੈ।
नाम है आपका?
मेरा नाम जीशान मुस्तफ़ा, मेरे भाई का नाम अदनान मुस्तफ़ा है। उसको मेरे सामने उतारा और उन्होंने फायरिंग की आवाज़ आई है, गोलियां भी मारी हैं उन्होंने। कितने को उतारा? सातों के सातों पंजाबी हैं उधर, वहीं पर मारा उन्होंने।
वहीं पर शहीद कर दिया।
कोयटा से।
कहाँ जा रहे थे कोयटा से?
फैसलाबाद।
फैसलाबाद जा रहे थे।
हाँ जी।
कहाँ पे उतारा आप लोगों को बस से?
हमें नहीं उतारा, बस आदमियों को शनाख्ती कार्ड दे के।
आपने नहीं उतारा। ਸਾਨੂੰ ਕੁਛ ਨਹੀਂ ਕਿਹਾ।
आदमी
शनाख्त कार्ड देखा है?
ਉਹਨਾਂ ਨੇ ਕਾਰਡ ਦੇ
दिखाए तो उनको धक्के मार के नीचे ले गए।
आपके कुछ क्या लगते थे?
ਨਹੀਂ।
भाई थे कह रहे हैं।
भाई थे?
हाँ।
ਹਾਲਾਂਕਿ ਇਸ ਘਟਨਾ ਤੇ ਜਮਾਤ ਉਲਮਾ ਇਸਲਾਮ ਦੇ ਪ੍ਰੈਜ਼ੀਡੈਂਟ ਫਜ਼ਲੁਰ ਰਹਿਮਾਨ ਨੇ ਪਾਕਿਸਤਾਨ ਅਸੈਂਬਲੀ ਵਿੱਚ ਕਿਹਾ ਕਿ ਅਸੀਂ ਆਪਣੇ ਹਰ ਨਾਗਰਿਕ ਦੀ ਜਾਨ ਦੀ ਸੁਰੱਖਿਆ ਲਈ ਹਰ ਕਠੋਰ ਕਾਰਵਾਈ ਕਰਾਂਗੇ। ਉਹਨਾਂ ਨੇ ਕਿਹਾ ਕਿ ਜਨਤਾ ਦੇ ਉੱਤੇ ਕੀਤੇ ਜਾ ਰਹੇ ਇਹ ਹਮਲੇ ਬਰਦਾਸ਼ਤਯੋਗ ਨਹੀਂ ਹਨ।
दिल पे हाथ रखकर मुझे कहना पड़ता है इंतहाई दर्द दिल के साथ कहना पड़ता है कि इस वक्त बलोचिस्तान के 5 से 7 अजला इस पोजीशन में हैं कि अगर वो आज़ादी का ऐलान कर दें तो अगले दिन अक़वाम मुत्तहिदा में उनकी दरख्वास्त को कबूल कर लिया जाएगा और पाकिस्तान को तकसीम तसव्वुर किया जाएगा। कहाँ खड़े हैं हम लोग? मेरी गुफ्तगू को जज्बाती गुफ्तगू न समझा जाए, मैं जज्बाती बातें नहीं किया करता।
ਪਾਕਿਸਤਾਨ 'ਚ ਹੋ ਰਹੇ ਇਹਨਾਂ ਹਮਲਿਆਂ ਦੇ ਨਾਲ ਨਾ ਸਿਰਫ ਉਸ ਖੇਤਰ ਵਿੱਚ ਨਸਲੀ ਹਿੰਸਾ ਵੱਧ ਰਹੀ ਹੈ, ਬਲਕਿ ਆਮ ਲੋਕਾਂ 'ਚ ਡਰ ਅਤੇ ਅਸੁਰੱਖਿਆ ਦਾ ਮਾਹੌਲ ਵੀ ਪੈਦਾ ਹੋ ਰਿਹਾ ਹੈ। ਪਾਕਿਸਤਾਨ ਪਹਿਲਾਂ ਤੋਂ ਹੀ ਆਰਥਿਕ ਸੰਕਟ ਵਿੱਚ ਲੰਘ ਰਿਹਾ ਹੈ ਅਤੇ ਇਸ ਤਰ੍ਹਾਂ ਦੇ ਹਮਲਾਵਰ ਘਟਨਾਵਾਂ ਦੇ ਨਾਲ ਲੋਕਾਂ ਦੇ ਵਿੱਚ ਭਰੋਸਾ ਵੀ ਡਿੱਗਦਾ ਜਾ ਰਿਹਾ ਹੈ। ਸਰਕਾਰ ਵੱਲੋਂ ਚੱਲ ਰਹੀਆਂ ਜਾਂਚ ਅਤੇ ਸਖਤ ਸੁਰੱਖਿਆ ਮੁਹਿੰਮ ਨਾਲ ਉਮੀਦ ਕੀਤੀ ਜਾ ਸਕਦੀ ਹੈ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਨੂੰ ਰੋਕਿਆ ਜਾ ਸਕੇ। ਤੇ ਹੁਣ ਸਮਾਂ ਹੈ ਇੱਕ ਸ਼ਾਰਟ ਫਿਲਮ ਦਾ, ਜਿੱਥੇ ਪੰਜਾਬ ਦੇ ਬਹੁਤ ਸਾਰੇ ਲੋਕ ਅਜੇ ਵੀ ਰਿਵਾਇਤੀ ਕਿਸਾਨੀ ਦੇ ਚੱਕਰ ਵਿੱਚ ਫਸੇ ਹੋਏ ਹਨ, ਉੱਥੇ ਹੀ ਕੁਝ ਲੋਕ ਰਾਹ ਲੱਭਣ ਵਾਲੇ ਕਿਸਾਨ, ਜਿਵੇਂ ਕਿ ਹਰਜਿੰਦਰ ਕੌਰ ਰੰਧਾਵਾ ਨੇ ਟ੍ਰੈਡੀਸ਼ਨਲ ਹਾਰਵੈਸਟਿੰਗ ਨੂੰ ਛੱਡ ਕੇ ਕ੍ਰੌਪ ਡਾਈਵਰਸਿਫਿਕੇਸ਼ਨ ਵੱਲ ਸਫਲਤਾ ਹਾਸਲ ਕੀਤੀ ਹੈ। ਉਹਨਾਂ ਨੇ ਖੁੰਬਾਂ ਦੀ ਖੇਤੀ ਵਿੱਚ ਆਪਣਾ ਨਾਮ ਬਣਾਇਆ ਹੈ। ਪੇਸ਼ ਹੈ ਇੱਕ ਰਿਪੋਰਟ।
ਜੀ, ਮੈਂ ਮਤਲਬ ਮੈਰਿਜ ਤੋਂ ਪਹਿਲਾਂ ਮੈਟ੍ਰਿਕ ਪਾਸ ਕੀਤੀ। ਉਦੋਂ ਬਾਅਦ ਮੇਰਾ ਵਿਆਹ ਹੋ ਗਿਆ। ਉਦੋਂ ਬਾਅਦ ਇਹ ਜਿਹੜੇ ਡੈਡੀ ਕਹਿਣ ਲੱਗੇ ਵੀ ਤੂੰ ਜੋਬ ਨਹੀਂ ਕੋਈ ਵੀ ਕਰਨੀ, ਘਰ ਦਾ ਕੰਮ ਹੀ ਕਰਨਾ, ਕਿਉਂਕਿ ਸਾਡੀ ਫੈਮਿਲੀ ਇਕੱਠੀ ਸੀ। ਮੈਂ ਘਰ ਹੀ ਰਹਿੰਦੀ ਸੀ, ਮੇਰਾ ਦਿਲ ਨਾ ਲੱਗਣਾ, ਮੈਂ ਸੋਚਣਾ ਕੋਈ ਨਾ ਕੋਈ ਮਤਲਬ ਥੋੜ੍ਹਾ ਜਿਹਾ ਤਾਂ ਕੰਮ ਕਰੀਏ। ਅਤੇ ਮੈਂ ਪਹਿਲਾਂ ਨਿਟਿੰਗ ਦਾ ਕੰਮ ਸ਼ੁਰੂ ਕੀਤਾ ਤਾਂ ਉਹਦੇ ਵਿੱਚ ਨਾ ਮੋਟੀ ਉੱਨ ਦਾ ਰਿਵਾਜ਼ ਆ ਗਿਆ, ਮਸ਼ੀਨਾਂ ਚੱਲਣੀਆਂ ਬੰਦ ਹੋ ਗਈਆਂ। ਫਿਰ ਮੈਂ ਸੋਚਿਆ ਵੀ ਫਿਰ ਬੜਾ ਟਾਈਮ ਬੜਾ ਮੁਸ਼ਕਿਲ ਨਿਕਲਣਾ। ਫਿਰ ਮੈਂ ਕਿਹਾ ਵੀ ਮੱਝਾਂ ਮੁੱਝਾਂ ਦਾ ਵੀ ਕੰਮ ਬੜਾ ਕੀਤਾ। ਫਿਰ ਬਾਅਦ ਵਿੱਚ ਨਾ ਮੈਂ ਅਤੇ ਮੇਰਾ ਵੱਡਾ ਬੇਟਾ ਨਾ ਪਿੰਡਾਂ ਵਿੱਚ ਨਾ ਸੈਲਫ ਹੈਲਪ ਗਰੁੱਪ ਬਣਨੇ ਸ਼ੁਰੂ ਹੋ ਗਏ। ਮੈਨੂੰ ਨਾ ਗ੍ਰਾਮ ਸੇਵਕ ਮੇਰੀ ਸਹੇਲੀ ਬਣ ਗਈ, ਉਹ ਕਹਿੰਦੀ ਆ ਤੁਸੀਂ ਨਾ ਇੱਦਾਂ ਕਰਿਓ ਵੀ ਤੁਸੀਂ ਬਲਾਕ 'ਚ ਆਇਓ। ਮੈਂ ਕਿਹਾ ਚਲੋ ਠੀਕ ਆ। ਮੈਂ ਨਾ ਆਪਣੇ ਬੇਟੇ ਨਾਲ ਲੈ ਕੇ ਅਤੇ ਬਲਾਕ 'ਚ ਗਈ। ਉਹਨਾਂ ਕਿਹਾ ਵੀ ਤੁਸੀਂ ਨਾ ਖੁੰਬਾਂ ਦਾ ਕੰਮ ਕਰ, ਇੱਥੇ ਨਾ ਛੋਟੇ ਛੋਟੇ ਗਰੁੱਪ ਬਣਾ ਕੇ ਨਾ ਸੂਰ ਪਾਲਣ, ਮੁਰਗੀਆਂ ਪਾਲਣ, ਮੱਛੀਆਂ ਪਾਲਣ, ਇਹ ਜਿਹੀਆਂ ਟ੍ਰੇਨਿੰਗਾਂ ਚੱਲੀਆਂ ਨੇ, ਤੁਸੀਂ ਕੋਈ ਕਰਨੀ ਚਾਹੁੰਦੇ ਜੇ? ਮੈਂ ਨਾ ਕਿਹਾ ਵੀ ਚਲੋ ਵਿਚਾਰ ਕਰਦੇ ਹਾਂ। ਮੈਂ ਆਪਣੇ ਬੇਟੇ ਨਾਲ ਆਣ ਕੇ ਘਰ ਕਿਹਾ, ਮੈਂ ਕਿਹਾ ਆਪਾਂ ਤਾਂ ਮੀਟ ਮੱਛੀ ਤਾਂ ਆਪਾਂ ਖਾਂਦੇ ਨਹੀਂ ਅਤੇ ਇਹ ਕਾਰੋਬਾਰ ਵੀ ਨਹੀਂ ਆਪਾਂ ਚੱਲਣਾ, ਅਤੇ ਆਪਾਂ ਨਾ ਮਸ਼ਰੂਮ ਦਾ ਵੇਖ ਕੇ ਆਈਏ। ਅਸੀਂ ਮਸ਼ਰੂਮ ਵੇਖਣ ਗਏ ਤਾਂ ਸਾਡੇ ਤਰਸਿੱਕੇ ਮੇਰੇ ਪੇਕੇ ਆ, ਉੱਥੇ ਨਾ ਥੋੜ੍ਹੀ ਥੋੜ੍ਹੀ ਲਾਈ ਕਿਸਾਨਾਂ ਨੇ। ਮੈਂ ਉਹਨਾਂ ਨੂੰ ਵੇਖਿਆ ਨਾ ਜਦੋਂ, ਤਾਂ ਇਹ ਮੈਨੂੰ ਅੰਦਰ ਗਿਆ ਨਾ ਬੜੀ ਸੋਹਣੀ ਲੱਗੀ।
ਚੀਜ਼। ਮੈਂ ਆਪਣੇ ਬੇਟੇ ਨੂੰ ਅੰਦਰੋਂ ਹੱਸਦੀ ਨਿਕਲੀ, ਮੈਂ ਮੰਨੇ ਆਹ ਕੰਮ ਆਪਣੇ ਕਰਨ ਵਾਲਾ, ਤੇਰੇ ਡੈਡੀ ਵੀ ਨਾਲੇ ਖੁਸ਼ ਹੋ ਜਾਣਗੇ ਤੇ ਨਾਲੇ ਆਪਾਂ ਇਹ ਕਰਦੇ ਹਾਂ। ਕਹਿੰਦਾ ਠੀਕ ਆ ਮੰਮੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਸਾਨੂੰ ਵੀ ਇਹਨੂੰ ਕਿੱਦਾਂ ਤੋੜੀਦਾ। ਉਹ ਨਾ ਥੋੜ੍ਹਾ ਜਿਹਾ ਉਹਨਾਂ ਨੇ ਇੰਨੀ ਕੁ ਤੋੜ ਕੇ ਸਾਨੂੰ ਕੱਟ ਕੇ ਧੋ ਕੇ ਤੇ ਦੱਸੀ, ਇੰਨੀ ਕੁ ਪੈਕਿੰਗ ਕਰ ਦਿੱਤੀ। ਫਿਰ ਮੈਂ ਸੋਚਿਆ ਵੀ ਹੁਣ ਇਹਨੂੰ ਮਤਲਬ ਲਾਉਣ ਦਾ ਤਰੀਕਾ ਸਾਨੂੰ ਦੱਸੋਗੇ? ਉਹ ਕਹਿੰਦੇ ਆ ਵੀ ਹਾਂ, ਅਸੀਂ ਦੱਸਾਂਗੇ ਤੁਹਾਨੂੰ। ਇੱਕ ਯੂਨੀਵਰਸਿਟੀ ਤੋਂ ਕਿਤਾਬ ਮਿਲੀ, ਉਹਦੇ ਵਿੱਚ ਲਿਖਿਆ ਸੀ ਵੀ ਇੰਨੇ ਕੁਇੰਟਲ ਤੂੜੀ ਹੋਵੇ, ਇੰਨਾ ਚੋਕਰ ਹੋਵੇ, ਹਰ ਚੀਜ਼ ਉਹਦੇ 'ਚ ਦਿੱਤੀ ਸੀ, ਪੰਜਾਬੀ 'ਚ ਸੀਗੀ। ਮੈਂ ਤੇ ਕਾਕਾ ਮੇਰਾ ਉਹ ਲੈ ਆਏ, ਅਸੀਂ ਕਿਤਾਬ ਲੈ ਆਏ। ਇੱਕ ਮੁੰਡਾ ਸਾਡੇ ਲੇਬਰ ਦਾ ਕੰਮ ਕਰਦਾ ਸੀ ਮੇਰੇ ਨਾਲ, ਉਹ ਵੀ ਮੇਰੇ ਕਾਕੇ ਜਿੱਡਾ ਹੀ ਸੀਗਾ। ਉਹਨੂੰ ਮੈਂ ਕਿਹਾ ਵੀ ਆਪਾਂ ਇੱਦਾਂ ਕਰੀਏ ਵੀ ਆਪਾਂ ਖੁੰਬਾਂ ਲਾਈਏ। ਆਂਦਾ ਚਾਚੀ ਜੀ ਚਲੋ ਠੀਕ ਆ, ਕਰ ਲੈਂਦੇ ਹਾਂ। ਅਸੀਂ ਨਾ 2-3 ਕੁਇੰਟਲ ਨਾਲ ਤੂੜੀ ਭੇਂ ਦਿੱਤੀ, ਭੇਂ ਕੇ ਅਸੀਂ ਨਾ ਗੋਡਣੀ ਸ਼ੁਰੂ ਕਰ ਦਿੱਤੀ। ਵੱਡਾ ਕਾਕਾ ਛੋਟਾ ਸੀਗਾ, ਉਹ ਕਹਿੰਦਾ ਮੰਮੀ ਥੱਕ ਜੀਦਾ। ਮੈਂ ਕੋਈ ਨਹੀਂ ਥੱਕ ਜੀਦਾ ਤੇ ਮੈਂ ਤੇਰੇ ਨਾਲ ਕਰਦੀ ਹਾਂ। ਉਹਨੇ ਫਿਰ ਕਹਿਣਾ ਨਹੀਂ ਨਹੀਂ ਮੰਮੀ ਤੁਸੀਂ ਛੱਡ ਦਿਓ, ਮੈਂ ਕਰੂੰਗਾ। ਇੱਦਾਂ ਕਰਦੇ ਕਰਦਿਆਂ ਨਾ ਥੋੜ੍ਹਾ ਥੋੜ੍ਹਾ ਅਸੀਂ ਵਧਾਉਂਦੇ ਗਏ। ਫਿਰ ਬਾਅਦ ਵਿੱਚ ਚਲੋ ਪਰਮਾਤਮਾ ਦੀ ਕਿਰਪਾ ਹੋ ਗਈ, ਥੋੜ੍ਹੇ ਜਿਹੇ ਵੀ ਸਿਆਣੇ ਹੋ ਗਏ ਅਤੇ ਵੀ ਮੇਰੇ ਨਾਲ ਕਾਫੀ ਕੰਮ ਕਰਨ ਲੱਗ ਗਏ। ਇਹਨਾਂ ਨੇ ਛੋਟੀ ਛੋਟੀ ਪੈਕਿੰਗ ਕਰ ਦੇਣੀ, ਤੜਾਈ ਕਰ ਦੇਣੀ। ਸਕੂਲੋਂ ਆਣ ਕੇ ਸਵੇਰੇ ਨਾ ਸਕੂਲ ਚੱਲ ਜਾਣਾ, ਤੇ ਮਗਰੋਂ ਮੈਂ ਪਾਣੀ ਪੂਣੀ ਲਵਾ ਲੂ ਲੈਣਾ। ਇਸੇ ਤਰ੍ਹਾਂ ਹੀ ਕਰਦੇ ਕਰਦੇ ਅਸੀਂ ਪਿੰਡ ਕਾਫੀ ਸਾਲ ਕਰਦੇ ਰਹੇ।
ਮਦਰ ਹੀ ਸਾਡੇ ਮੈਨੇਜ ਕਰਦੇ ਨੇ। ਜਿੰਨੀ ਸਾਡੀ ਸਾਰੀ ਟੀਮ ਆ, ਭਾਵੇਂ ਕਿ ਸਾਡੇ ਡਿਪਾਰਟਮੈਂਟ ਅਲੱਗ-ਅਲੱਗ ਨੇ, ਕਿਸੇ ਦਾ ਫਾਈਨਾਂਸ ਆ, ਕਿਸੇ ਦਾ ਗਰੋਇੰਗ ਆ, ਕਿਸੇ ਦਾ ਕੰਪੋਸਟ ਬਣਾਉਣਾ ਵਾ, ਕਿਸੇ ਦਾ ਹਾਰਵੈਸਟਿੰਗ ਦਾ ਵਾ, ਕਿਸੇ ਦਾ ਜਿਹੜਾ ਸਪੌਨ ਦੀ ਲੈਬ ਆ। ਹਰੇਕ ਆਪੋ ਆਪਣੀ ਫੀਲਡ ਦੇ ਵਿੱਚ ਆਪਣੇ ਆਪ 'ਚ ਐਕਸਪਰਟ ਆ, ਆਪੋ ਆਪਣੇ ਕੰਮ ਨੂੰ ਲੈ ਕੇ। ਪਰ ਓਵਰਆਲ ਜਿਹੜੀ ਮੈਨੇਜਮੈਂਟ ਹੈ ਉਹ ਮੇਰੇ ਮਦਰ ਹੀ ਕਰਦੇ ਨੇ, ਸ਼੍ਰੀਮਤੀ ਹਰਜਿੰਦਰ ਕੌਰ।
ਫਿਰ ਬਾਅਦ ਵਿੱਚ ਜਦੋਂ ਇਹ ਕੰਮ ਇੰਨਾ ਜ਼ਿਆਦਾ ਵੱਧ ਗਿਆ ਨਾ, ਤੇ ਇਹਨੂੰ ਮੈਂ ਕਿਹਾ ਵੀ ਬੇਟੇ ਇੱਦਾਂ ਕਰੀਏ, ਆਪਾਂ ਕੁੜੀਆਂ ਨਾਲ ਕਰੀਏ। ਅੱਜ ਦੀਆਂ ਬੇਰੁਜ਼ਗਾਰ ਕੁੜੀਆਂ ਵਾਂ, ਕਿੰਨਾ ਦੇ ਇਹਨਾਂ ਦੇ ਆਦਮੀ ਨਸ਼ਾ ਖਾਣ ਡਏ ਆ, ਬੱਚੇ ਵੀ ਗਾੜੀ ਇੱਦਾਂ ਦੇ ਨੇ, ਇਹਨਾਂ ਨੂੰ ਮੈਂ ਆਪਣੇ ਨਾਲ ਲਾਵਾਂ। ਉਹਨਾਂ ਨੇ ਕਾਫੀ ਮੇਰੇ ਨਾਲ ਪਿਆਰ ਸੀਗਾ, ਉੱਥੇ ਪਿੰਡ ਵੀ ਮੇਰੇ ਨਾਲ ਕਰਾਉਂਦੀਆਂ ਹੁੰਦੀਆਂ ਸੀ। ਮੈਂ ਇਹਨਾਂ ਨੂੰ ਕਿਹਾ, ਇੱਕ ਦਿਨ ਪੁੱਛਿਆ, ਮੈਂ ਕਿਹਾ ਤੁਸੀਂ ਇੱਦਾਂ ਕਰੋ ਵੀ ਤੁਸੀਂ ਰਾਤ ਦਿਨ ਲਾ ਸਕਦੀਆਂ ਜੇ? ਕੁਛ ਤਾਂ ਕਹਿਣ ਲੱਗੀਆਂ ਵੀ ਠੀਕ ਆ, ਅਸੀਂ ਆਵਾਂ। ਕੁਛ ਕਹਿੰਦੀਆਂ ਅਸੀਂ ਆਪਣੇ ਘਰੋਂ ਪੁੱਛ ਕੇ ਦੱਸਾਂਗੇ। ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਤੁਹਾਡੇ ਨਾਲ ਰਹੂੰਗੀ। ਕਹਿੰਦੀਆਂ ਚਲੋ ਠੀਕ ਆ ਆਂਟੀ। ਅਸੀਂ ਫਿਰ ਇੱਥੇ ਕੁੜੀਆਂ ਨਾਲ ਕੰਟੈਕਟ ਕੀਤਾ, ਕੁੜੀਆਂ ਫਿਰ ਮੇਰੇ ਨਾਲ ਲੇਬਰ ਕਰਦੀਆਂ ਰਹੀਆਂ। ਕੁੜੀਆਂ ਵੱਧਦੀਆਂ ਵੱਧਦੀਆਂ ਹੁਣ ਅੱਜ ਇਸ ਵਕਤ 100 ਕੁੜੀ ਦੇ ਲਾਗੇ ਛਾਗੇ ਆ। ਜੇ 4 ਐਬਸੈਂਟ ਹੋ ਜਾਂਦੀਆਂ ਵਾ ਤੇ ਬਾਕੀ ਆ ਜਾਂਦੀਆਂ। ਇਸ ਤਰ੍ਹਾਂ ਕਰਦੇ ਕਰਦੇ ਸਾਡਾ ਕੰਮ ਚੱਲ ਪਿਆ, ਪਰ ਅਸੀਂ ਉਦੋਂ ਲਾਉਂਦੇ ਛੰਨਾ ਸੀ।
ਔਕੜਾਂ ਤੇ ਵੇਖੋ ਨਾ, ਔਕੜਾਂ ਤੇ ਆਉਂਦੀਆਂ ਨੇ, ਪਰ ਥੋੜ੍ਹਾ ਜਿਹਾ ਆਪਣੇ ਪਰਿਵਾਰਕ ਸਾਥ ਹੋਵੇ ਨਾ, ਫਿਰ ਮੁਸ਼ਕਲ ਹੁੰਦੀ ਘੱਟ ਹੁੰਦੀ, ਕਿਉਂਕਿ ਬੱਚੇ ਨਾਲ ਲੱਗ ਗਏ, ਡੈਡੀ ਤੇ ਡਿਊਟੀ 'ਤੇ ਜਾਂਦੇ ਸੀ। ਹੈ ਤੇ ਮੁਸ਼ਕਲਾਂ ਬੜੀਆਂ ਨੇ, ਕਿਉਂਕਿ ਇਕੱਲੇ ਰਾਤ ਆਉਣਾ ਜਾਣਾ, ਮੰਡੀ ਖੁੰਬ ਖੜਨੀ, ਬੜਾ ਮੁਸ਼ਕਲ ਕੰਮ ਸੀਗਾ। ਪਰ ਚਲੋ ਪਤਾ ਨਹੀਂ ਲੱਗਾ, ਪਰਮਾਤਮਾ ਨੇ ਹਿੰਮਤ ਕਰਦਿਆਂ ਕਰਦਿਆਂ ਕਿੱਥੇ ਦਾ ਕਿੱਥੇ ਪਹੁੰਚਾ।
ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਜ਼ਿਮੀਂਦਾਰ ਆਪਣੀ ਪ੍ਰੋਡਿਊਸ ਨੂੰ ਪੈਦਾ ਤਾਂ ਜ਼ਰੂਰ ਕਰ ਲੈਂਦਾ, ਪਰ ਸਭ ਤੋਂ ਵੱਡਾ ਚੈਲੰਜ ਹੋ ਜਾਂਦਾ ਜੀ ਉਹਦੇ ਵਿੱਚ ਮਾਰਕੀਟਿੰਗ ਦਾ। ਮਾਰਕੀਟਿੰਗ ਨੂੰ ਲੈ ਕੇ ਸਾਡਾ ਜਿਹੜਾ ਹੈਗਾ, ਭਾਵੇਂ ਕਿ ਬਾਕੀ ਫਾਰਮਰ ਜਿੰਨੇ ਵੀ ਹੈਗੇ ਮਸ਼ਰੂਮ ਗਰੋਵਰ ਨੇ, ਉਹਨਾਂ ਦੇ ਕੰਪੇਅਰ ਕੀਤਾ ਜਾਵੇ ਤਾਂ ਸਾਡਾ ਆਪਣਾ ਜਿਹੜਾ ਹੈਗਾ ਮਾਰਕੀਟਿੰਗ ਨੂੰ ਲੈ ਕੇ ਕੋਈ ਵੱਡਾ ਸਾਨੂੰ ਚੈਲੰਜ ਨਹੀਂ ਹੈ। ਜਿਹਦਾ ਕਾਰਨ, ਜਿਹੜਾ ਮੁੱਖ ਕਾਰਨ ਹੈ ਕਿ ਸਾਡੀ ਬਟਾਲਾ ਬਿਆਸ ਮੁੱਖ ਮਾਰਗ ਦੇ ਉੱਤੇ ਜਿਹੜੀ ਸਾਡੀ ਮਸ਼ਰੂਮ ਫਾਰਮ ਦੇ ਉੱਤੇ ਜਿਹੜਾ ਫਰੈਸ਼ ਆਊਟਲੈਟ ਜਿਹੜੀ ਆ ਸਾਡੀ ਉਹ ਬਣੀ ਹੋਈ ਆ, ਜਿੱਥੇ ਕਸਟਮਰ ਜਿਹੜਾ ਵਾ ਉਹਨੂੰ ਫਰੈਸ਼ ਮਸ਼ਰੂਮ ਜਿਹੜੀ ਆ ਉਹ ਅਵੇਲ ਕਰਵਾਈ ਜਾਂਦੀ ਆ। ਇਹਦੇ ਤੋਂ ਅਲੱਗ ਹੁਣ ਮੈਂ ਇੱਕ ਨਵਾਂ ਕਨਸੈਪਟ ਜਿਹੜਾ ਵਾ ਉਹ ਸ਼ੁਰੂ ਕਰਨ ਜਾ ਰਿਹਾ, ਫਰੈਸ਼ ਮਸ਼ਰੂਮ ਦੀ ਵੀਕਲੀ ਹੋਮ ਡਿਲੀਵਰੀ, ਜਿਹਦੇ ਵਿੱਚ ਮੈਂ ਆਲੇ ਦੁਆਲੇ ਦਾ ਸਾਡੀ ਟੀਮ ਨੇ ਜਿਹੜਾ ਵਾ ਸਾਡੇ ਫਾਰਮ ਤੋਂ 70 ਕਿਲੋਮੀਟਰ ਦਾ ਆਲਾ ਦੁਆਲਾ ਜਿਹੜਾ ਜਿੱਥੇ ਵੱਖ-ਵੱਖ ਸ਼ਹਿਰ ਜਾਂ ਕਸਬੇ ਜਾਂ ਪ੍ਰਮੁੱਖ ਪਿੰਡ ਨੇ, ਉਹਨਾਂ ਸਾਰੇ ਪਿੰਡਾਂ ਦੇ ਵਿੱਚ ਅਸੀਂ ਵੀਕਲੀ ਡਿਲੀਵਰੀ ਦਾ ਕਨਸੈਪਟ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਫਾਰਮ ਤੋਂ ਟੁੱਟਣ ਤੋਂ ਬਾਅਦ ਮਸ਼ਰੂਮ ਜਿਹੜੀ ਆ ਉਹ ਤਕਰੀਬਨ 4 ਤੋਂ 5 ਘੰਟੇ ਦੇ ਅੰਦਰ ਅੰਦਰ ਫਰੈਸ਼ ਮਸ਼ਰੂਮ ਜਿਹੜੀ ਆ ਕਸਟਮਰ ਤੱਕ ਜਿਹੜੀ ਉਹ ਡਿਲੀਵਰ ਕੀਤੀ ਜਾਏਗੀ।
ਕੋਟੀਆਂ ਦਾ ਕੰਮ ਖਤਮ ਹੋਇਆ ਨਾ, ਸਾਰਿਆਂ ਨੇ ਮੈਨੂੰ ਕਹਿਣਾ ਇਹ ਕੋਟੀਆਂ ਵਾਲੀ ਦਾ ਘਰ ਵਾਲਾ, ਇਹ ਕੋਟੀਆਂ ਵਾਲੀ ਦਾ ਮੁੰਡਾ, ਇੱਦਾਂ ਕਹਿਣਾ। ਫਿਰ ਬਾਅਦ ਵਿੱਚ ਨਾ ਜਦੋਂ ਮਸ਼ਰੂਮ ਦਾ ਕੰਮ ਸ਼ੁਰੂ ਕੀਤਾ ਤੇ ਫਿਰ ਇੱਧਰ ਚੱਲ ਗਏ। ਇੱਧਰ ਹੁਣ ਬੱਲੇ ਬੱਲੇ ਹੀ ਹੈਗੀ, ਹਰੇਕ ਹੀ ਬੜਾ ਖੁਸ਼ ਹੁੰਦਾ ਵੀ ਆਂਟੀ ਤੁਸੀਂ ਬੜਾ ਚੰਗਾ ਕੰਮ ਕਰਦੇ ਜੇ। ਅਤੇ ਜੇ ਕਿਸੇ ਦਿਨ ਨਾ ਵੀ ਆਵਾਂ, ਭਾਵੇਂ ਮੈਂ ਤਾਂ ਕਰਾਂ ਕੁਛ ਨਾ, ਆ ਜਾਵਾਂ ਨੇ ਇੰਨੇ ਨਾਲ ਹੀ ਇਹਨਾਂ ਨੂੰ ਮੈਨੂੰ ਵੀ ਹੁੰਦਾ ਵਾ ਕਿ ਕਿਹੜਾ ਆ ਗਿਆ ਵਾ, ਕਿਹੜਾ ਚਲਾ ਗਿਆ। ਜੇ ਮੈਂ ਘਰ ਹੁੰਦੀ ਹਾਂ ਫਿਰ ਮੈਨੂੰ ਇਹੀ ਰਹਿੰਦਾ ਕੌਣ ਆਇਆ ਵਾ, ਕੌਣ ਗਿਆ। ਹੁਣ ਇਹ ਕੁੜੀਆਂ ਵੀ ਕਹਿੰਦੀਆਂ ਰਹਿੰਦੀਆਂ ਵੀ ਆਂਟੀ ਤੁਸੀਂ ਜਿੰਦੇ ਰਹੋ ਨਾ, ਸਾਡਾ ਜੀਅ ਨਹੀਂ ਲੱਗਦਾ। ਮਸ਼ਰੂਮ ਬਾਰੇ ਅਸੀਂ ਫਿਰ ਇੱਦਾਂ ਕੀਤਾ ਨਾ ਵੀ ਮੈਂ ਇਹਨੂੰ ਕਿਹਾ, ਮੈਂ ਇਹਨਾਂ ਕੁੜੀਆਂ ਨੂੰ ਵੀ ਕਿਹਾ, ਹੁਣ ਵੀ ਮੈਂ ਕਹਿੰਦੀ ਲੇਬਰ ਵਾਲਿਆਂ ਨੂੰ, ਮੈਂ ਜਿੱਦਾਂ ਤੁਸੀਂ ਇੰਨੇ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਤੁਹਾਨੂੰ ਤਾਂ ਘਰ ਘਰ ਲਾਉਣੀਆਂ ਚਾਹੀਦੀਆਂ। ਇਹਨਾਂ ਫਿਰ ਲਵਾਈਆਂ ਵੀ ਆ। ਹੁਣ ਐਤਕਾਂ ਕੰਪੋਸਟ ਕਾਫੀ ਵੇਚੀ ਆ, ਬਹੁਤ ਕਿਸਾਨਾਂ ਨੇ ਇੱਥੋਂ ਖੜ ਕੇ ਲਾਈ ਆ। ਪਰ ਇਹ ਇੱਕ ਗੱਲ ਆ ਵੀ ਮਨ ਟਿਕਾ ਕੇ ਬੱਚੇ ਕਰਦੇ ਨਹੀਂ, ਲੋਕਾਂ ਦੇ ਬੱਚੇ ਕਰਦੇ ਨਹੀਂ। ਇਹ ਸੋਚਦੇ ਆ ਵੀ ਆਪਾਂ ਬਾਹਰ ਚੱਲ ਜਾਈਏ, ਆਪਾਂ ਨੌਕਰੀ 'ਤੇ ਚੱਲ ਜਾਈਏ। ਅਸੀਂ ਤਾਂ ਸਭ ਕੁਛ ਛੱਡ ਕੇ ਇਹਦੇ ਵਿੱਚ ਹੀ ਟਿਕੇ ਰਹੇ।
ਉੱਦਮ ਤਾਂ ਬਹੁਤ ਇਹਨਾਂ ਨੂੰ ਕਰਨਾ ਪੈਂਦਾ ਵਾ, ਕਿਉਂਕਿ ਇਹ ਸਵੇਰੇ 4 ਵਜੇ ਉੱਠਦੀਆਂ ਨੇ, ਆਪਣੇ ਬੱਚੇ ਸੰਭਾਲਦੀਆਂ, ਸਕੂਲ ਭੇਜਦੀਆਂ, ਰੋਟੀ ਬਣਾਉਂਦੀਆਂ। ਇਹਨਾਂ ਦਾ ਤੇ ਔਰਤਾਂ ਦਾ ਦੇਣ ਤੇ ਦੇ ਨਹੀਂ ਸਕਦੇ। ਜੇ ਸੋਚੇ ਬੰਦਾ ਨਾ, ਔਰਤ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਇਹਨੇ ਵੇਖੋ ਬੱਚੇ ਵੀ ਪੈਦਾ ਕੀਤੇ ਆ, ਫਿਰ ਉਹਨਾਂ ਨੂੰ ਪਾਲਣ ਵੀ ਡਈਆਂ, ਸਕੂਲੇ ਵੀ ਭੇਜਦੀਆਂ ਵਾ, ਰੋਟੀ ਬਣਾ ਕੇ ਵੀ। ਸ਼ਾਮ ਨੂੰ ਵੀ ਇਹਨਾਂ ਨੂੰ ਇਹ ਹੁੰਦਾ ਵੀ ਅਸੀਂ ਘਰ ਜਾ ਕੇ ਰੋਟੀ ਕਰੀਏ, ਰੋਟੀ ਪਾਣੀ ਬਣਾਉਣਾ, ਤੇ ਇਹਨਾਂ ਦਾ ਔਰਤਾਂ ਨੂੰ ਤੇ ਦੇਣ ਅਸੀਂ ਦੇ ਹੀ ਨਹੀਂ ਸਕਦੇ। ਬੰਦਿਆਂ ਨੂੰ ਵੀ ਮੈਂ ਇਹੀ ਆਨੀ ਆ ਵੀ ਇੱਕ ਤੇ ਨਾ ਜੁਆਇੰਟ ਫੈਮਿਲੀ ਰੱਖੋ, ਘਰ ਵਿੱਚ ਛਪਾ ਕੇ ਰੱਖੋ। ਹੁਣ ਮੇਰੇ 4 ਬੇਟੇ ਨੇ, 4 ਮੇਰੀਆਂ ਨੂੰਹਾਂ ਨੇ, ਅੱਜ ਤੱਕ ਮੈਨੂੰ ਕਿਸੇ ਨੇ ਨਹੀਂ ਪੁੱਛਿਆ ਇੱਕ ਦੂਸਰੇ ਨੂੰ ਵੀ ਆਪਾਂ ਕੀ ਕਮਾਉਂਦੇ ਆ ਤੇ ਕੀ ਅਸੀਂ ਗਵਾਉਂਦੇ ਆ। ਤੁਹਾਡੇ ਸਾਹਮਣੇ ਹੀ ਉਹਨਾਂ ਨੂੰ ਮੈਂ ਇਹੀ ਆਨੀ ਵੀ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਵੀ ਬਣ ਡਿਆ, ਕੋਈ ਫਿਕਰ ਨਹੀਂ। ਤੁਹਾਨੂੰ ਐਸ਼ ਕਰੋ, ਖਾਓ ਪੀਓ, ਬਾਕੀ ਸ਼ਰਾਬ ਨਸ਼ਾ ਮੀਟ ਨਾ ਖਾਓ, ਅਮਲ ਨਾ ਲਾਓ ਤੇ ਮਿਹਨਤ ਕਰੋ। ਮਿਹਨਤ ਕੀਤਿਆਂ ਕਾਸੇ ਦਾ ਘਾਟਾ ਨਹੀਂ। ਜੇ ਬੰਦਾ 100 ਰੁਪਈਆ 200 ਰੁਪਈਆ ਕਮਾਉਂਦਾ ਨਾ, ਮੇਰੇ ਤੇ ਜ਼ਿਹਨ ਵਿੱਚ ਆ ਵੀ ਪੰਜਾਬ ਵਿੱਚ ਨਹੀਂ ਭੁੱਖਾ ਮਰਦਾ।
ਦੇਖੋ ਜੀ, ਤੀਜੀ ਪੀੜ੍ਹੀ ਜਿਹੜੀ ਆ ਰੋਬਿਨ ਜੀ ਸਾਡੀ ਇਸ ਫਾਰਮਿੰਗ ਦੇ ਵਿੱਚ ਆ ਚੁੱਕੀ ਹੈ, ਐਂਟਰ ਹੋ ਚੁੱਕੀ ਆ, ਜਿਹਦੇ ਵਿੱਚ ਮੇਰੇ ਮਦਰ ਦੇ ਵੱਲੋਂ 1999 ਦੇ ਵਿੱਚ ਜਿਹੜੀ ਉਹ ਖੁੰਬਾਂ ਦੀ ਖੇਤੀ ਦਾ ਕੰਮ ਜਿਹੜਾ ਘਰ ਦੇ ਵਿਹੜੇ ਦੇ ਵਿੱਚੋਂ ਇੱਕ ਸ਼ੁਰੂ ਕੀਤਾ ਗਿਆ ਸੀ ਬੜੇ ਛੋਟੇ ਪੱਧਰ ਦੇ ਉੱਤੇ, ਜਿਹਨੂੰ ਅੱਜ ਤੁਸੀਂ ਦੇਖ ਰਹੇ ਹੋ, ਜੋ ਅੱਜ ਤੁਹਾਡੇ ਜਿਹੜੇ ਦਰਸ਼ਕ ਹੈ ਉਹ ਜਿਸ ਤਰੀਕੇ ਨਾਲ ਦੇਖ ਰਹੇ, ਇੱਕ ਵੱਡੇ ਪੱਧਰ ਦੇ ਉੱਤੇ ਅਸੀਂ ਫਾਰਮਿੰਗ ਕਰ ਰਹੇ ਹਾਂ ਤੇ ਬੜੇ ਵਧੀਆ ਸੁਚੱਜੇ ਤਰੀਕੇ ਨਾਲ ਕਰ ਰਹੇ ਹਾਂ। ਇੱਕ ਮਦਰ ਨੇ ਬੂਟਾ ਲਾਇਆ ਸੀ, ਉਹਨੂੰ ਅਸੀਂ ਪਾਣੀ ਪਾਇਆ ਤੇ ਅੱਜ ਅਸੀਂ ਵੀ ਫਰੂਟ ਖਾ ਰਹੇ ਹਾਂ ਤੇ ਅੱਗੇ ਸਾਡੀ ਜਿਹੜੀ ਨੈਕਸਟ ਜਨਰੇਸ਼ਨ ਆ ਉਹ ਵੀ ਜਿਹੜੀ ਆ ਉਹ ਇਸੇ ਚੀਜ਼ ਨੂੰ ਅੱਗੇ ਲੈ ਕੇ ਜਾ ਰਹੀ ਆ। ਫਖਰ ਤਾਂ ਸ਼ਾਇਦ ਖੈਰ ਬਹੁਤ ਮਹਿਸੂਸ ਹੋ ਰਿਹਾ।
ਦੁਨੀਆਦਾਰੀ ਦੇ ਅੱਜ ਦੇ ਐਪੀਸੋਡ 'ਚ ਇੰਨਾ ਹੀ। ਅਗਲੇ ਹਫ਼ਤੇ ਨਵੀਆਂ ਖਬਰਾਂ ਦੇ ਉੱਤੇ ਚਰਚਾ ਕਰਨ ਲਈ ਮੈਂ ਫੇਰ ਹਾਜ਼ਰ ਹੋਵਾਂਗਾ। ਤੁਹਾਨੂੰ ਸਾਡਾ ਅੱਜ ਦਾ ਐਪੀਸੋਡ ਕਿਹੋ ਜਿਹਾ ਲੱਗਿਆ? ਅਸੀਂ ਤੁਹਾਡੀਆਂ ਰਾਏ ਜ਼ਰੂਰ ਜਾਣਨਾ ਚਾਹਾਂਗੇ। ਆਪਣੇ ਵਿਚਾਰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜ਼ਰੂਰ ਸ਼ੇਅਰ ਕਰਿਓ ਔਰ ਦੁਨੀਆ ਭਰ ਦੀ ਖਬਰਾਂ ਨੂੰ ਵੇਖਣ ਲਈ, ਸਮਝਣ ਲਈ ਦੇਖਦੇ ਰਹੋ Zee Punjab Haryana Himachal.